ਸਿੱਖੀ ਵਿੱਚ ਦੋ ਰੁਤਬੇ ਮਹਾਨ ਮੰਨੇ ਗਏ ਨੇ, ਇੱਕ ਹੈ ਸੰਤ ਦਾ, ਦੂਜਾ ਹੈ ਸ਼ਹੀਦ ਦਾ। ਦੋਨਾਂ ਬਾਰੇ ਗੁਰੂ ਨਾਨਕ ਸਾਹਿਬ ਨੇ ਚਾਨਣਾ ਪਾਇਆ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਸਿਰ ਵਾਰਨਾ ਪਵੇਗਾ ਮੇਰੇ ਲਈ ਜੇ ਮੇਰੀ ਗਲੀ ਵਿੱਚ ਆਉਣਾ ਹੈ, ਮੇਰੀ ਗੋਦ ਵਿੱਚ ਜਗ੍ਹਾ ਹਾਸਲ ਕਰਨੀ ਹੈ। ਹੁਣ ਸਿਰ ਦੋ ਤਰ੍ਹਾਂ ਦਾ ਹੈ, ਇੱਕ ਤਾਂ ਹੈ ਹੰਕਾਰ, ਜਾਂ ਮੈਂ, ਮੇਰੀ ਮੱਤ, ਅਹੰ, ਇਗੋਇਸਟਿਕ ਬਿਹੇਵੀਅਰ, ਈਗੋ। ਜਿਹਨੇ ਇਹ ਸਿਰ ਵੱਢ ਲਿਆ ਹੈ, ਹੰਕਾਰ ਰੂਪੀ ਸਿਰ ਵੱਢ ਲਿਆ ਹੈ, ਕਾਮ ਕ੍ਰੋਧ ਲੋਭ ਮੋਹ ਇਹ ਵੱਢ ਲਏ, ਮਨ ਨੂੰ ਮਾਰ ਲਿਆ, ਝੁਕਾ ਲਿਆ ਹੈ, ਮਨ ਦੀ ਮੱਤ ਛੱਡ ਦਿੱਤੀ। ਇਹਦੇ ਲਈ ਗਿਆਨ ਦੀ ਤਲਵਾਰ, ਗਿਆਨ ਖੜਗ ਵਰਤੀ। ਇਹ ਸਭ ਤੋਂ ਵੱਡਾ ਸੂਰਮਾ ਮੰਨਿਆ ਜਾਂਦਾ। ਇਸ ਸੂਰਮੇ ਨੂੰ ਬਾਣੀ ਨੇ ਸੰਤ ਕਿਹਾ ਹੈ। ਸੰਤ ਸੰਸਕ੍ਰਿਤ ਦੇ ਸ਼ਾਂਤ ਲਫ਼ਜ਼ ਤੋਂ ਬਣਿਆ ਹੈ। ਜਿਹਦਾ ਮਨ ਸ਼ਾਂਤ ਹੈ, ਇੰਦਰੇ ਸ਼ਾਂਤ ਨੇ। ਚੋਲਾ ਤੇ ਕੋਈ ਵੀ ਪਾ ਸਕਦਾ ਹੈ, ਪਰ ਮਨ ਨੂੰ ਕਾਬੂ ਕੋਈ ਵਿਰਲਾ ਕਰ ਸਕਿਆ। ਠੀਕ ਹੈ, ਬਾਣੇ ਦਾ ਆਪਾਂ ਅਦਬ ਕਰਦੇ ਹਾਂ, ਚੋਲੇ ਦਾ ਸਤਿਕਾਰ ਕਰਦੇ ਹਾਂ, ਪਰ ਬਹੁਤ ਵਿਰਲੀਆਂ ਹਸਤੀਆਂ ਨੇ ਚੋਲੇ ਦੇ ਹੇਠਾਂ ਜਿਨ੍ਹਾਂ ਨੇ ਇਸ ਅਵਸਥਾ ਨੂੰ ਹਾਸਲ ਕੀਤਾ। ਕੋਟਨ ਮਹਿ ਨਾਨਕ ਕੋ ਨਾਰਾਇਣ ਜਿਹੇ ਜੀਤ। ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਮਨ ਨੂੰ ਜਿੱਤਿਆ, ਵਿਕਾਰਾਂ ਨੂੰ ਜਿੱਤਿਆ, ਇੰਦਰੇ ਸ਼ਾਂਤ ਕਰ ਲਏ। ਤੋ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਨੂੰ ਇਹ ਰੁਤਬਾ ਪ੍ਰਾਪਤ ਰਿਹਾ, ਚਾਹੇ ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ, ਬਾਬਾ ਬਿਧੀ ਚੰਦ ਨੇ, ਭਾਈ ਜੇਠਾ ਜੀ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਬਾਬਾ ਜੀਵਨ ਸਿੰਘ ਰੰਗਰੇਟਾ ਨੇ, ਅੱਗੇ ਤੁਰੇ ਆਓ ਬਾਬਾ ਜੱਸਾ ਸਿੰਘ ਆਹਲੂਵਾਲੀਆ ਵਰਗੇ ਮਹਾਨ ਮਿਸਲਾਂ ਦੇ ਜਥੇਦਾਰ, ਸੰਤ ਤੇ ਸਿਪਾਹੀ ਦਾ ਰੁਤਬਾ, ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਹਨੂਮਾਨ ਸਿੰਘ ਜੀ ਸੰਤ ਵੀ ਤੇ ਸਿਪਾਹੀ ਵੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇੱਕ ਮਹਾਂਪੁਰਸ਼ ਜਿਨ੍ਹਾਂ ਇੱਥੇ ਸੇਵਾ ਕਰਵਾਈ ਹੈ। ਬ੍ਰਹਮ ਚ ਅਭੇਦ ਮੂਰਤ, ਸੰਤ ਦੇ ਮਰਾਤਬੇ ਨੂੰ ਹਾਸਲ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਤੋਂ ਬੜੀ ਲੰਮੀ ਕਤਾਰ ਹੈ। ਗੁਰੂ ਦੀ ਕਿਰਪਾ ਜਿਨ੍ਹਾਂ ਤੇ ਹੋਈ, ਨਦਰੇ ਨਿਆਮਤ ਹੋਈ।
ਸੰਤ ਦੇ ਰੁਤਬੇ ਦਾ ਅਦਬ ਹੈ। ਇਹਦੇ ਬਾਰੇ ਬਾਣੀ ਦੇ ਵਿੱਚ ਇੱਕ ਜਗ੍ਹਾ ਹੋਰ ਆਉਂਦਾ ਹੈ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੈ ਸੂਰਮਾ ਸੰਤ। ਉਹਦੀ ਨਿਸ਼ਾਨੀ ਕੀ ਹੈ, ਡੈਫੀਨੇਸ਼ਨ ਕੀ ਹੈ? ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਪੂਰੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਮੇਰੀ ਨੂੰ ਜਿੱਤ ਲਿਆ, ਮਨ ਨੂੰ ਜਿੱਤ ਲਿਆ, ਤੋ ਉਹ ਸੂਰਮਾ ਸੰਤ ਹੈ। ਕਬੀਰ ਜੀ ਨੇ ਵੀ ਉਹਦੇ ਬਾਰੇ ਲਿਖਿਆ, ਗਗਨ ਦੁਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਮਨੁੱਖਾ ਜਾਮਾ ਜੰਗ ਦਾ ਮੈਦਾਨ ਹੈ, ਜਿੱਥੇ ਮਨ ਦਾ ਟਾਕਰਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਹੋਵੇਗਾ। ਜਿਹੜਾ ਇਹਨਾਂ ਪੰਜਾਂ ਨੂੰ ਜਿੱਤ ਗਿਆ ਉਹ ਸੂਰਾ ਸੰਤ ਹੈ। ਹੁਣ ਜਿਹੜਾ ਸੰਤ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚੋਂ ਇੱਕ ਜਿਹੜਾ ਮੋਹ ਹੈ ਨਾ, ਇਹਨੂੰ ਜਿਹਨੇ ਜਿੱਤਿਆ ਹੈ ਉਹੀ ਮੈਦਾਨੇ ਜੰਗ ਵਿੱਚ ਨਿੱਤਰ ਕੇ ਸਿਰ ਦੇ ਸਕਿਆ ਹੈ। ਹੁਣ ਮੰਨ ਲਓ ਕੋਈ ਸ਼ਸਤਰ ਲੈ ਕੇ ਜੰਗ ਵਿੱਚ ਉਤਰਿਆ, ਕਦੇ ਘਰ ਵਾਲੀ ਦੀ ਯਾਦ ਆ ਗਈ, ਕਦੇ ਬੱਚਿਆਂ ਦੀ ਆ ਗਈ, ਕਦੇ ਪ੍ਰਾਪਰਟੀ ਦੀ ਆ ਗਈ, ਪਕੜ ਹੈ ਨਾ, ਉਹ ਸਿਰ ਨਹੀਂ ਦੇ ਸਕੇਗਾ। ਮੋਹ ਨੂੰ ਜਿੱਤਣ ਵਾਲੇ ਜਦੋਂ ਮੈਦਾਨੇ ਜੰਗ ਵਿੱਚ ਉਤਰਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਉਹ ਪਿੱਛੇ ਨਹੀਂ ਵੇਖਣਗੇ, ਪਰਿਵਾਰ ਵੱਲ ਨਹੀਂ ਵੇਖਣਗੇ, ਉਹਨਾਂ ਨੂੰ ਜਾਨ ਪਿਆਰੀ ਨਹੀਂ ਹੈ, ਦੀਨ ਪਿਆਰਾ ਹੈ, ਧਰਮ ਪਿਆਰਾ ਹੈ। ਦੀਨ ਲਈ, ਗਰੀਬ ਲਈ, ਮਜ਼ਲੂਮ ਲਈ, ਧਰਮ ਲਈ, ਇਨਸਾਨੀਅਤ ਲਈ ਮੈਦਾਨੇ ਜੰਗ ਵਿੱਚ ਉਤਰ ਕੇ ਪੁਰਜਾ ਪੁਰਜਾ ਕਟਵਾ ਲੈਂਦੇ ਨੇ, ਸ਼ਹਾਦਤ ਦੀ ਅਵਧੀ ਮਾਣਦੇ ਨੇ। ਇਹ ਦੂਸਰੇ ਪ੍ਰਕਾਰ ਦੇ ਸੂਰਮੇ ਨੇ ਜਿਨ੍ਹਾਂ ਦਾ ਬਾਣੀ 'ਚ ਅਦਬ ਹੈ, ਸੰਤ ਤੇ ਸ਼ਹੀਦ, ਸੰਤ ਤੇ ਸੂਰਮਾ। ਬਾਕੀ ਵਾਧੂ ਦੀ ਭੀੜ ਹੈ, ਕਰਮਗਤ ਭੋਗਣ ਆਉਂਦੇ ਨੇ, ਭੋਗ ਕੇ ਚਲੇ ਜਾਂਦੇ ਨੇ, ਆਵਾਗਮਨ ਪਿਆ ਰਹਿੰਦਾ ਹੈ। ਲੱਖ 84 ਜੋਨ ਪਰਮਾਇਆ, there are millions of reincarnations, ਲੱਖਾਂ ਜੂਨਾਂ ਨੇ। ਭਾਈ ਸਾਹਿਬ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ, ਉਹਨਾਂ ਫਾਰਸੀ ਦੇ ਵਿੱਚ ਇਹ ਗਜ਼ਲ ਲਿਖੀ ਹੈ, ਦਰ ਹਰ ਦੋ ਕੌਣ ਗਰਦਨੇ ਓ ਸਰ ਬੁਲੰਦ ਸ਼ੁੱਧ, ਮਨਸੂਰ ਵਾਰ ਹਰ ਕੇ ਸੂਏਦਾਰ ਮੇਰ ਵਧ। ਉਹਨਾਂ ਮਹਾਪੁਰਸ਼ਾਂ ਨੇ ਲਫ਼ਜ਼ ਵਰਤਿਆ ਹਰ ਦੋ, ਭਾਵ ਇਹ ਦੋ ਆਲਮ, ਲੋਕ ਤੇ ਪਰਲੋਕ। ਕਹਿੰਦੇ ਇਹਨਾਂ ਦਰਮਿਆਨ ਸਰ ਬੁਲੰਦ, ਸਿਰ ਕਿਹਦਾ ਉੱਚਾ? ਤੇ ਸਿੱਖਾਂ ਦੇ ਲਈ ਤੁਸੀਂ ਦੱਸੋ ਕਿਹਦਾ ਉੱਚਾ ਹੈ? ਕਹਿੰਦੇ ਜਿਹੜਾ ਮਨਸੂਰ ਵਾਂਗੂ ਸੱਚ ਦੀ ਸੂਲੀ ਚੜ੍ਹ ਜਾਂਦਾ ਹੈ, ਧਰਮ ਲਈ ਆਪਾ ਵਾਰ ਦਿੰਦਾ ਹੈ। ਤੋ ਜਿਨ੍ਹਾਂ ਨੇ ਸਿਰ ਵਾਰਿਆ ਹੈ, ਸ਼ਹਾਦਤ ਦੀ ਅਵਧੀ ਮਾਣੀ ਹੈ, ਲੋਕ ਤੇ ਪਰਲੋਕ ਜੈ ਜੈਕਾਰ। ਇੱਥੇ ਤੇ ਤੁਸੀਂ ਬੱਲੇ ਬੱਲੇ ਕਰਦੇ ਹੀ ਹੋ। ਅੰਦਾਜ਼ਾ ਹੈ ਵੀ ਲੱਖ ਸਵਾ ਲੱਖ ਬੰਦਾ 3 ਦਸੰਬਰ ਨੂੰ ਗੁਰਦੁਆਰਾ ਸ਼ਹੀਦਾਂ ਸੋਹਾਣੇ ਵਿਖੇ ਨਤਮਸਤਕ ਹੋ ਜਾਂਦਾ ਹੈ। ਮੈਂ ਇੱਕ ਟਾਈਮ ਦੀ ਕਾਊਂਟਿੰਗ ਨਹੀਂ ਦੱਸ ਰਿਹਾ, ਸਾਰੀ ਦਿਹਾੜੀ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਇਹ ਉਪਮਾ ਹੈ ਬਾਬਾ ਹਨੂਮਾਨ ਸਿੰਘ ਦੀ, ਵਡਿਆਈ ਹੈ। ਖੈਰ ਉਹਨਾਂ ਕੋਲ ਤੇ ਦੋਵੇਂ ਹੀ ਰੁਤਬੇ ਨੇ, ਸੰਤ ਵੀ ਨੇ ਤੇ ਸ਼ਹੀਦ ਵੀ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪੁੱਛਿਆ ਸਿੱਖਾਂ ਨੇ, ਮਹਾਰਾਜ ਸਭ ਤੋਂ ਵੱਧ ਕੇ ਵਡਿਆਈ ਕਿਹਦੀ ਤੁਹਾਡੇ ਦਰ ਤੇ? ਤੇ ਗੁਰਦੇਵ ਆਂਹਦੇ ਤੁਸੀਂ ਚਾਹੁੰਦੇ ਹੋ ਤੁਹਾਡੀ ਵਡਿਆਈ ਹੋਵੇ। ਕਹਿੰਦੇ ਨਹੀਂ, ਕੌਣ ਨਹੀਂ ਚਾਹੁੰਦਾ ਬੱਲੇ ਬੱਲੇ ਹੋਵੇ। ਉਹ ਮਹਾਰਾਜ ਨੇ ਦਸਮ ਬਾਣੀ ਵਿੱਚ ਬਚਨ ਕਿਹਾ ਹੈ, ਧੰਨ ਜੀਓ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁੱਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜ੍ਹੈ ਭਵ ਸਾਗਰ ਤਾਰੈ। ਕਹਿੰਦੇ ਜੇ ਵਡਿਆਈ ਦੇ ਬੇੜੇ ਤੇ ਬਹਿਣਾ ਹੈ ਤੇ ਕਹਿੰਦੇ ਫਿਰ ਇਸ ਤਰ੍ਹਾਂ ਕਰ, ਆਪਾ ਵਾਰ ਦੇ। ਇੱਕ ਤੇ ਅੰਦਰ ਯੁੱਧ ਲੜ, ਗਿਆਨ ਖੜਗ ਲੈ ਕੇ ਵਿਕਾਰਾਂ ਨਾਲ, ਕਾਮ ਕ੍ਰੋਧ ਲੋਭ ਹੰਕਾਰ ਨਾਲ ਜਿੱਤ ਗਿਆ ਤੇ ਸੰਤ ਬਣੇਗਾ। ਇੱਕ ਬਾਹਰ ਯੁੱਧ ਲੜ, ਧਰਮ ਲਈ, ਦੀਨ ਲਈ, ਮਜ਼ਹਬ ਲਈ, ਸੱਚ ਲਈ, ਇਨਸਾਨੀਅਤ ਲਈ, ਮਜ਼ਲੂਮ ਲਈ, ਜੇ ਜਿੱਤ ਗਿਆ ਸ਼ਹੀਦ ਹੋਵੇਂਗਾ। ਇਹ ਦੋਨੇ ਹੀ ਧਿਰ ਨੇ ਮੇਰੇ ਘਰ ਅੰਦਰ ਜਿਨ੍ਹਾਂ ਦੀ ਮਹਿਮਾ ਹੈ, ਵਡਿਆਈ ਦੇ ਬੇੜੇ ਤੇ ਬਹਿ ਜਾਂਦੇ ਨੇ, ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹਿੰਦਾ ਹੈ। ਤਾਂ ਹੀ ਅਸੀਂ ਦਸਾਂ ਗੁਰੂਆਂ ਦੇ ਗੁਰਪੁਰਬ, ਗੁਰਤਾ ਗੱਦੀ ਦਿਵਸ, ਜੋਤੀ ਜੋਤ ਦਿਵਸ ਮਨਾਉਣ ਤੋਂ ਬਾਅਦਾਂ ਸੰਤਾਂ ਦੀਆਂ ਬਰਸੀਆਂ ਤੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਅਸੰਤ ਹੈ ਨਹੀਂ, ਅਸਾਧ ਹੈ ਨਹੀਂ, ਬੜੇ ਮਿਲਣਗੇ, ਬਥੇਰੀ ਮਿਲਾਵਟ ਹੁੰਦੀ ਹੈ ਗਹਿਣਿਆਂ 'ਚ। ਮਲੰਮਾ ਵੀ ਵੇਖਣ ਨੂੰ ਸੋਨੇ ਵਰਗਾ ਲੱਗਦਾ, ਪਰ ਸੋਨਾ ਨਹੀਂ ਹੁੰਦਾ। ਕੱਚ ਨੂੰ ਏਡਾ ਤਰੀਕੇ ਨਾਲ ਤਰਾਸ਼ ਦਿੰਦੇ ਨੇ ਜ਼ੋਹਰੀ, ਉਹ ਹੀਰਾ ਲੱਗਣ ਲੱਗ ਪੈਂਦਾ, ਪਰ ਹੀਰਾ ਨਹੀਂ ਹੁੰਦਾ। ਵੇਖਣ ਨੂੰ ਬਗਲਾ ਵੀ ਹੰਸ ਲੱਗਦਾ, ਪਰ ਇਹਦਾ ਮਤਲਬ ਇਹ ਨਹੀਂ ਵੀ ਤੈਨੂੰ ਬਗਲਾ ਮਿਲ ਪਿਆ, ਤੈਨੂੰ ਕੱਚ ਦਾ ਟੁਕੜਾ ਮਿਲਿਆ, ਤੈਨੂੰ ਮਲੰਮਾ ਮਿਲਿਆ ਤੇ ਤੂੰ ਸੋਨੇ ਨੂੰ ਨਿੰਦੇ, ਤੂੰ ਹੀਰੇ ਨੂੰ ਨਿੰਦੇ, ਤੈਨੂੰ ਕੰਡੇ ਟੱਕਰ ਗਏ ਤੇ ਤੂੰ ਫੁੱਲਾਂ ਨੂੰ ਨਿੰਦੇ। ਸਾਡੀ ਪ੍ਰੋਬਲਮ ਇਹ ਹੈ, ਅਸੰਤ ਮਿਲਦਾ ਤੇ ਸੰਤਾਂ ਨੂੰ ਨਿੰਦਣ ਲੱਗ ਪੈਂਦੇ ਆ। ਬਾਣੀ 'ਚ ਕਸਵੱਟੀ ਲਿਖੀ ਹੈ ਸੰਤ ਦੀ, ਸਾਧੂ ਦੀ। ਹੁਣ ਜੇ ਤੁਸੀਂ ਉਹਦੇ ਅਕੋਰਡਿੰਗ ਨਹੀਂ ਚੱਲ ਰਹੇ, ਤੁਹਾਡੀ ਆਪਣੀ ਗਲਤੀ ਹੈ, ਤੁਸੀਂ ਆਪ ਧੋਖਾ ਖਾ ਰਹੇ ਹੋ। ਬੜਾ ਅਦਬ ਹੈ ਸਾਧੂਆਂ ਦਾ, ਸੰਤਾਂ ਦਾ, ਜਿਹੜੇ ਪੂਰੇ ਪਹੁੰਚੇ ਹੋਏ ਮਹਾਪੁਰਸ਼ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਹਰ ਸਾਹ ਨਾਲ ਪ੍ਰਭੂ ਦੇ ਗੀਤ ਗਾਉਣ ਵਾਲੇ, ਜਾਂ ਉਹਨਾਂ ਦੀ ਬਰਸੀ ਮਨਾਈਦੀ ਹੈ ਤੇ ਸ਼ਹੀਦਾਂ ਨੂੰ ਸਜਦਾ ਕਰਨ ਲਈ ਸ਼ਹੀਦੀ ਦਿਹਾੜੇ ਮਨਾਈਦੇ ਨੇ।